ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹੋਈ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ ਮੋਨਿਕਾ ਧਵਨ YouTube ਜਿਹੜਾ ਪੇਜ ਹੈ ਅਫੀਸ਼ੀਅਲਸ ਤੇ ਹੈ। ਤੇ ਆ ਜਰਾ ਥੋੜੀ ਝਾਤੀ ਮਾਰਿਓ, ਮੈਂ ਤੁਹਾਨੂੰ ਦਿਖਾਨੀ ਹੈ ਕੱਲ ਕਿਹਦੇ ਕਿਹਦੇ ਬਹੁਤ ਸਾਰੀ ਹਨੇਰੀ ਚੱਲੀ, ਮਿੱਟੀ ਕਚਰਾ ਆਦਿ। ਦੇਖੋ, ਫਿਲਹਾਲ ਦੀ ਘੜੀ ਤਾਂ ਮੈਂ ਝਾੜੂ ਮਾਰ ਚੁੱਕੀ ਹੋਈ ਹਾਂ, ਪਰ ਅਜੇ ਸਫਾਈ ਔਰ ਕਲੀਨਿੰਗ ਕਰਨੀ ਬਾਕੀ ਹੈ। ਔਰ ਬਹੁਤ ਜ਼ਿਆਦਾ ਅੰਧੇਰੀ ਆਈ, ਇੰਨੀ ਖਤਰਨਾਕ ਅੰਧੇਰੀ, ਇੰਨੀ ਖਤਰਨਾਕ ਕਿ ਸਿਰਫ ਔਰ ਸਿਰਫ ਉਹ ਘੜੀ ਨੂੰ ਯਾਦ ਕੀਤਾ ਜਿਸ ਵੇਲੇ ਕਹਿੰਦੇ ਨਾ ਕੁਦਰਤ ਦੇ ਰੰਗ ਨੂੰ ਕੋਈ ਨਹੀਂ ਬਦਲ ਸਕਦਾ। ਸਿਰਫ ਉਸ ਟਾਈਮ ਨੂੰ ਮੈਂ ਯਾਦ ਕੀਤਾ ਤੇ ਬਹੁਤ ਬੁਰਾ ਹਾਲ ਸੀ। ਔਰ ਲੋਬੀ ਦਾ ਤੇ ਵਿਚਾਰੇ ਦਾ ਇੰਨਾ ਮਾੜਾ ਹਾਲ ਹੋਇਆ ਪਿਆ, ਲੋਬੀ ਵਿਚਾਰੀ ਵੀ ਰੋਂਦੀ ਹੋਏਗੀ ਕੱਲ ਮੇਰੇ ਨਾਲ ਕੀ ਬਣ ਗਿਆ ਸਾਰਾ ਦਿਨ ਦੇ ਵਿੱਚ। ਤੇ ਮੈਂ ਕਿਹਾ ਚਲੋ ਥੋੜਾ ਜਿਹਾ ਤੁਹਾਨੂੰ ਵੀ ਚਾਨਣਾ ਪਾਇਆ ਜਾਵੇ ਤੇ ਕਿੱਧਰ ਕਿੱਧਰ ਹਨੇਰੀਆਂ ਚੱਲੀਆਂ ਨੇ, ਕਿੱਧਰ ਕਿੱਧਰ ਮੀਂਹ ਦੀ ਵਰਖਾ ਆਈ ਹੈ ਤੇ ਕਿੱਧਰ ਕਿੱਧਰ ਇੰਨੇ ਮਾੜੇ ਹਾਲਾਤ ਹੋਏ ਨੇ। ਥੋੜਾ ਜਿਹਾ ਮੈਨੂੰ ਸੋਰਸ ਇਸ ਬਾਰੇ ਜਰਾ ਜ਼ਰੂਰ ਕਰਨਾ। ਤੇ ਬਾਕੀ ਮੈਂ ਤੁਹਾਨੂੰ ਬਾਹਰ ਦਾ ਵੀ ਦਿਖਾਉਂਦੀ ਆ। ਉਹ ਦੇਖੋ ਸਾਹਮਣੇ ਰੇਤਾ ਵਗੈਰਾ ਜਿਹੜੀ ਪਈ ਹੋਈ ਹੈ, ਉਹ ਰੇਤਾ ਉੱਡ ਕੇ ਜਿੰਨੀ ਵੀ ਹੈ ਸਾਰੀ ਆਲੇ ਦੁਆਲੇ ਹਰ ਜਗ੍ਹਾ ਤੇ ਫਿਰੀ ਹੈ। ਇਹ ਮੇਰੀ ਕਲੋਨੀ ਹੈ। ਬਹੁਤਿਆਂ ਨੇ ਬਹੁਤ ਟਾਈਮ ਤੋਂ ਮੈਂ ਕਹਿੰਦੀ ਸੀ ਕਿਸੇ ਨੂੰ ਮੈਂ ਕਿ ਮੈਂ ਕਲੋਨੀ ਦਾ ਤੁਹਾਨੂੰ ਵਿਊ ਦਿਖਾਵਾਂਗੀ ਤੇ ਤੁਹਾਨੂੰ ਦਿਖਾ ਦਵਾਂ। ਇਹ ਮੇਰਾ ਘਰ ਹੈ, ਤੁਸੀਂ ਚੈੱਕ ਕਰੋ। ਇਹ ਦੇਖੋ, ਇਹ ਮੇਰਾ ਘਰ ਹੈ ਖੁਦ ਦਾ ਜਿੱਥੇ ਮੈਂ ਰਹਿੰਦੀ ਆ। ਇਹ ਮੇਰੀ ਬਾਲਕੋਨੀ ਜਿਹੜੀ ਤੁਹਾਨੂੰ ਸ਼ੋ ਹੋ ਰਹੀ ਹੈ। ਤੇ ਉੱਤੋਂ ਉੱਪਰ ਇੱਕ ਹੋਰ ਵੀ ਟੈਰਿਸ ਹੈ, ਉਹ ਪਲੱਸ ਚਲਾ ਜਾਂਦਾ ਜਿੱਥੇ ਮੌਂਟੀ ਦੀ ਫੈਸਿਲਿਟੀ ਦਿੱਤੀ ਜਾਂਦੀ ਹੈ। ਤੇ ਇਹ ਜਿਹੜਾ ਤੁਸੀਂ ਨਾਲ ਵਾਲਾ ਦੇਖ ਰਹੇ ਹੋ ਨਾ, ਇਹ ਵੀ ਮੇਰਾ ਖੁਦ ਦਾ ਆਪਣਾ ਹਾਊਸ ਹੈ ਤੇ ਇਹਦੇ ਨਾਲ ਅਟੈਚ ਹੈ ਲੋਬੀ। ਤੇ ਇਹਦੇ ਵਿੱਚ ਥੋੜਾ ਡਿਫਾਲਟ ਦਿੱਤਾ ਗਿਆ ਤਾਂ ਕਿ ਇਹਨੂੰ ਵੱਖਰੀ ਸੈਪਰੇਟ ਕੀਤਾ ਗਿਆ ਹੈ ਤੇ ਇਹਨੂੰ ਵੱਖਰਾ ਸੈਪਰੇਟ ਕੀਤਾ ਗਿਆ ਹੈ। ਤੇ ਇਹਦੇ ਉੱਪਰ ਵੀ ਦੇਖੋ, ਉਹ ਜਿਹੜੀ ਉੱਪਰ ਜਾ ਰਹੀ ਹੈ ਜਿੱਥੇ ਝੰਡਾ ਲੱਗਾ ਹੈ ਹਨੂਮਾਨ ਜੀ ਦਾ, ਉਹ ਵੀ ਆਪਣਾ ਹੀ ਹੈਗਾ। ਮਤਲਬ ਉੱਪਰਲਾ ਨਕਸ਼ਾ ਤੁਹਾਨੂੰ ਮੈਂ ਦਿਖਾ ਦਵਾਂ, ਪੂਰਾ ਜੁੜਿਆ ਹੋਇਆ ਹੈ ਤੇ ਨੀਚੇ ਦਾ ਹਲਕਾ ਜਿਹਾ ਬਾਲਕੋਨੀ ਸੈਪਰੇਟਸ ਹੈ ਤੇ ਇਹ ਬਾਹਰ ਦੀ ਵੱਖਰੀ ਹੈ। ਤੇ ਇਹ ਜਿਹੜਾ ਵਾ ਘਰ ਦਾ ਵਿਊ ਤੁਹਾਨੂੰ ਮੈਂ ਦਿਖਾ ਦਵਾਂ, ਇਹ ਦੇਖੋ। ਤੇ ਇਹ ਬਹੁਤ ਹੀ ਬਿਊਟੀਫੁਲ ਪੌਦਾ ਜਿਹਨੂੰ ਮੈਂ ਪਤਾ ਨਹੀਂ ਮੈਕਸਿਮਮ ਕਿੰਨੇ ਟਾਈਮ ਹੋ ਚੱਲਿਆ ਪੌਦੇ ਨੂੰ ਲਗਾਏ, ਪਰ ਹਜੇ ਤੱਕ ਗਰੋਥ ਘੱਟ ਕਰ ਪਾ ਰਿਹਾ। ਦੱਸਣਾ ਜੇ ਇਹਦੇ ਬਾਰੇ ਕੋਈ ਹੱਲ ਹੋਏਗਾ ਤਾਂ ਮੈਨੂੰ। ਔਰ ਕੂੜੇ ਵਾਲਾ ਆਇਆ ਸੀ ਤੇ ਕੂੜਾ ਲੈ ਕੇ ਚਲਾ ਗਿਆ। ਤੇ ਇਹ ਦੇਖੋ, ਇੱਕ ਤੁਹਾਨੂੰ ਮੈਂ ਚੀਜ਼ ਦਿਖਾਨੀ ਆ। ਇਹ ਸਾਡਾ ਡਰਾਇੰਗ ਰੂਮ, ਜਿਹੜੀ ਤੁਸੀਂ ਕਈ ਵਾਰ ਮੈਂ ਬੈਠੀ ਹੁੰਦੀ ਹਾਂ ਅੰਦਰ ਬਾਹਰ, ਤੇ ਇਹ ਬਾਹਰ ਦਾ ਜਿਹੜਾ ਵਿਊ ਤੁਹਾਨੂੰ ਮੈਂ ਚੈੱਕ ਕਰਵਾ ਰਹੀ ਹਾਂ। ਇਹ ਦੇਖੋ, ਇੱਕ ਮੈਨੂੰ ਚੀਜ਼ ਦੀ ਸਾਰੇ ਦੱਸਣਾ, ਕਿਹਦੇ ਕਿਹਦੇ ਇਦਾਂ ਦੀ ਪ੍ਰੋਬਲਮ ਆ ਰਹੀ ਹੈ। ਬਰਸਾਤਾਂ ਦੇ ਹਜੇ ਪਈਆਂ ਨਹੀਂ, ਪਰ ਪ੍ਰੋਬਲਮ ਸ਼ੁਰੂ ਹੋ ਗਈ ਹੈ। ਇਹ ਦੇਖੋ, ਹੈ ਨਾ, ਥੋੜਾ ਥੋੜਾ ਲੱਕੜ ਵਾਲੇ ਨੂੰ ਦਿਖਾਇਆ ਤੇ ਕਹਿ ਰਿਹਾ ਕਿ ਲੱਕੜ ਥੋੜੀ ਘੁਰਨ ਲੱਗ ਗਿਆ, ਜਿਹਦੇ ਕਾਰਨ ਵਿਚਾਰੀ ਥੋੜੀ ਡੈੱਡ ਹੋ ਗਈ ਹੈ। ਤੇ ਇਹਨੂੰ ਰਿਪੇਅਰਮੈਂਟ ਕਰਾਵਾਂਗੇ ਬਹੁਤ ਜਲਦੀ। ਔਰ ਥੋੜੇ ਜਿਹੇ ਕੰਮ ਲਈ ਤੁਹਾਨੂੰ ਤਾਂ ਪਤਾ ਹੀ ਹੈ, ਕੋਈ ਆਂਦਾ ਹੀ ਨਹੀਂ ਹੈਗਾ, ਜਿਸ ਨਾਲ ਥੋੜੀ ਮੁਸ਼ਕਲ ਹੋ ਜਾਂਦੀ ਹੈ। ਤੇ ਬਾਕੀ ਮੈਂ ਤੁਹਾਨੂੰ ਦਿਖਾ ਦਿੱਤਾ ਹੋਇਆ ਬਾਹਰ ਦਾ ਵਿਊ ਸਾਰਾ ਘਰ ਦਾ, ਜਿਹੜਾ ਵੀ ਤੁਸੀਂ ਦੇਖਿਆ। ਤੇ ਬਾਕੀ ਵੀਡੀਓਜ਼ ਦੇ ਵਿੱਚ ਦੱਸਣਾ, ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਬਹੁਤ ਸਪੋਰਟ ਦੇ ਰਹੇ ਹੋ। ਇਸ ਤਰ੍ਹਾਂ ਹੀ ਆਪਣਾ ਸਪੋਰਟਸ ਪਿਆਰ ਦਿੰਦੇ ਰਹੋ, ਬਹੁਤ ਵਧੀਆ ਲੱਗਦਾ ਹੈ ਜੋ ਤੁਸੀਂ ਸਾਰੇ ਮੈਨੂੰ ਅੱਛੇ ਅੱਛੇ ਕਮੈਂਟਸ ਕਰਦੇ ਹੋ। ਬਾਕੀ ਐਲਈਡੀ ਦੇ ਸਾਹਮਣੇ ਤੁਹਾਨੂੰ ਮੈਂ ਸ਼ੋਅ ਹੋ ਰਹੀ ਹੋਵਾਂਗੀ, ਨਜ਼ਰ ਆ ਰਹੀ ਹੋਵਾਂਗੀ। ਫਰੰਟ ਕੈਮਰਾ ਮੈਂ ਲਗਾਉਣਾ ਜ਼ਰੂਰੀ ਨਹੀਂ ਸਮਝਿਆ, ਕਿਉਂਕਿ ਮਿੱਟੀ ਰੇਤਾ ਦਿਖਾਣੀ ਜ਼ਰੂਰੀ ਸਮਝੀ, ਜਿਹੜੀ ਹਨੇਰੀ ਨਾਲ ਚੱਲਿਆ ਕਮਲ ਕੋਟ ਲੱਗ ਗਿਆ ਕੱਲ ਦਾ ਬਹੁਤ ਜ਼ਿਆਦਾ, ਤੇ ਬਹੁਤ ਹੀ ਖਲੇਰਾ ਘਰ ਦਾ ਪਿਆ ਹੋਇਆ। ਤੇ ਜਲਦੀ ਹੀ ਮੈਂ ਕਲੀਨਿੰਗ ਘਰ ਦੀ, ਹਾਊਸ ਦੀ ਕਰਕੇ ਤੇ ਫਿਰ ਮੈਂ ਤੁਹਾਡੇ ਨਾਲ ਮਿਲਾਂਗੀ ਬਹੁਤ ਜਲਦੀ। ਬਾਕੀ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਸੁਖੀ ਰਹੋ, ਵਧੀਆ ਵਧੀਆ ਰਹੋ। ਪਰਮਾਤਮਾ ਤੁਹਾਨੂੰ ਸਭ ਨੂੰ ਸਰਬੱਤ ਦਾ ਭਲਾ ਬਖਸ਼ੇ, ਚੜ੍ਹਦੀ ਕਲਾ 'ਚ ਰਹੋ। ਤੇ ਟੇਕ ਕੇਅਰ, ਬਾਏ ਬਾਏ।